ਅੰਮ੍ਰਿਤਸਰ ਦੇ ਪਿੰਡ ਮਹੱਦੀਪੁਰ ਦੇ ਨੌਜਵਾਨ ਦੀ ਕਨੇਡਾ ਦੇ ਸਰੀ ਸ਼ਹਿਰ 'ਚ ਵਾਪਰੇ ਭਿਆਨਕ ਸੜਕ ਹਾਦਸੇ ਦੌਰਾਨ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਮੌਤ ਦੀ ਖਬਰ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਿਤਾ ਪਲਵਿੰਦਰ ਸਿੰਘ ਬਾਠ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਗੁਰਸਾਹਿਬ ਸਿੰਘ ਤੇਈ ਸਾਲਾ ਕਰੀਬ ਇੱਕ ਮਹੀਨਾ ਪਹਿਲਾਂ ਤੇਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਕਨੇਡਾ ਵਿਖੇ ਪੜ੍ਹਾਈ ਕਰਨ ਗਿਆ ਸੀ। ਜਦੋਂ ਉਹ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਸੜਕ ਤੇ ਪੈਦਲ ਆ ਰਿਹਾ ਸੀ ਕਿ ਅਚਾਨਕ ਇੰਨਾ ਵੱਡਾ ਹਾਦਸਾ ਵਾਪਰਿਆ, ਜਿੱਥੇ ਥ੍ਰੀ ਓਵਰ ਸਪੀਡ ਗੱਡੀਆਂ ਆਪਸ 'ਚ ਟਕਰਾ ਗਈਆਂ ਤੇ ਇੱਕ ਗੱਡੀ ਗੁਰਸਾਹਿਬ ਦੇ ਉੱਪਰ ਆ ਚੜ੍ਹੀ ਅਤੇ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਮੌਕੇ ਤੇ ਮੌਜੂਦ ਪੁਲਿਸ ਨੇ ਹਸਪਤਾਲ ਪਹੁੰਚਾਇਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਨਾਮ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਬਾਠ।
ਅੱਛਾ, ਤਾਂ ਤੁਹਾਡਾ ਬੇਟਾ ਬਾਹਰ ਗਿਆ ਸੀ, ਕੀ ਘਟਨਾ ਵਾਪਰੀ ਆ?
ਉਹ ਜੀ ਐਕਸੀਡੈਂਟ ਹੋ ਗਿਆ ਉੱਥੇ ਅਤੇ ਗੱਡੀਆਂ ਟਕਰਾਈਆਂ ਨੇ। ਸੁਣਨ ਦੇ ਵਿੱਚ ਤਾਂ ਇਹ ਆ ਰਿਹਾ ਵੀ ਦੋ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ। ਇੱਕ ਗੱਡੀ ਇਹ ਫੁੱਟਪਾਥ 'ਤੇ ਜਾ ਰਿਹਾ ਸੀਗਾ ਫੜ ਕੇ ਤੁਰ ਕੇ ਅਤੇ ਟਕਰਾ ਕੇ ਅਤੇ ਇਹਦੇ ਉੱਪਰ ਜਾ ਚੜ੍ਹੀ ਆ, ਉਹਨੇ ਇਹਨੂੰ ਕੁਚਲ ਦਿੱਤਾ।
ਮੌਕੇ 'ਤੇ ਡੈਥ ਹੋ ਗਈ ਕਿ ਹਸਪੀਟਲ ਖੜਿਆ?
ਨਹੀਂ, ਪੁਲਿਸ ਨੇ ਹੋਸਪਿਟਲ ਖੜ੍ਹਿਆ ਅਤੇ ਇਲਾਜ ਚੱਲਿਆ।
ਅੱਛਾ ਜੀ।
ਬਾਕੀ ਰਾਤ ਦੇ ਨੌ ਵਜੇ ਮੈਨੂੰ ਹੋਸਪਿਟਲ ਤੋਂ ਫੋਨ ਆ ਗਿਆ ਵੀ ਅਸੀਂ ਵੈਨਕੂਵਰ ਤੋਂ ਬੋਲ ਰਹੇ ਹਾਂ ਅਤੇ ਸੌਰੀ, ਅਸੀਂ ਤੁਹਾਡਾ ਬੱਚਾ ਬਚਾ ਨਹੀਂ ਸਕੇ।
ਇਹ ਕਿੰਨਾ ਚਿਰ ਪਹਿਲਾਂ ਗਿਆ ਸੀ ਕਨੇਡਾ?
ਇਹ ਜੀ ਤੇਰ੍ਹਾਂ ਮਾਰਚ ਨੂੰ ਅੰਮ੍ਰਿਤਸਰੋਂ ਸਾਡੇ ਕੋਲੋਂ ਜੁਦਾ ਹੋਇਆ ਅਤੇ ਤੇਰ੍ਹਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਜਿਸ ਟਾਈਮ 'ਤੇ ਇੱਥੋਂ ਸਾਡੇ ਕੋਲ ਗਿਆ, ਉਸ ਟਾਈਮ 'ਤੇ ਸਾਨੂੰ ਸੁਨੇਹਾ ਆ ਗਿਆ ਵੀ ਉਹ ਐਕਸੀਡੈਂਟ ਹੋ ਗਿਆ ਨੌ ਵਜੇ ਦੇ ਨਾਲ।
ਕੀ ਮੰਗ ਕਰਦੇ ਜੇ ਸਰਕਾਰ ਕੋਲ?
ਸਰਕਾਰ ਕੋਲ ਮੰਗ ਅਸੀਂ ਇਹੀ ਕਰਦੇ ਹਾਂ ਵੀ ਡੈੱਡ ਬੋਡੀ ਉੱਥੇ ਹੋਸਪਿਟਲ ਦੇ ਵਿੱਚ ਆ ਅਤੇ ਉਹ ਇੱਥੋਂ ਤੱਕ ਪਹੁੰਚਾਈ ਜਾਵੇ ਮੇਰੇ ਤੱਕ। ਅਸੀਂ ਆਪਣੇ ਸਿੱਖੀ ਅਸੂਲਾਂ ਨਾਲ, ਆਪਣੇ ਰੀਤੀ ਰਿਵਾਜ਼ਾਂ ਦੇ ਨਾਲ ਉਹਦਾ ਅੰਤਿਮ ਸੰਸਕਾਰ ਕਰੀਏ ਅਤੇ ਆਪਣੇ ਹੱਥੀਂ ਆਪਣੇ ਬੱਚੇ ਨੂੰ ਜੋ ਵੀ ਕਰਨਾ ਉਹ ਕਰ ਲਈਏ।
ਇੱਕ ਪੰਜਾਬ ਤੋਂ ਲਗਾਤਾਰ ਬੱਚੇ ਬਾਹਰ ਜਾ ਰਹੇ ਆ, ਕੁਝ ਵੇਖਣ ਵਿੱਚ ਆਇਆ ਵਾ ਵੀ ਉੱਧਰ ਦਾ ਮਾਹੌਲ ਚਾਲ ਵੀ ਬੱਚਿਆਂ ਨੂੰ ਸ਼ੂਟ ਨਹੀਂ ਕਰਦਾ ਵੀ, ਕਾਫੀ ਬੱਚਿਆਂ ਦੀ ਹਾਰਟ ਅਟੈਕ ਨਾਲ ਹੀ ਮੌਤ ਹੋ ਗਈ ਆ।
ਹਾਂਜੀ। ਹਾਂਜੀ। ਹਾਂਜੀ।
ਇਹਦੇ ਬਾਰੇ ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਇਹਦੇ ਬਾਰੇ ਵੇਖੋ ਜੀ, ਜੋ ਤਾਂ ਸਾਡੇ ਨਾਲ ਹੋਇਆ ਸੁਣਿਆ ਤਾਂ ਵੱਖਰੀ ਗੱਲ ਆ, ਪਰ ਅੱਜ ਅਸੀਂ ਸਾਡੇ ਨਾਲ ਹੋਇਆ ਆ ਇਹ ਸੋਚਦੇ ਹਾਂ ਵੀ ਜੇ ਸਰਕਾਰਾਂ ਸਹੀ ਹੋਣ, ਉਹਨਾਂ ਦੇ ਵੱਧ ਦਿਮਾਗ ਨਹੀਂ ਗੇ ਜਾਂ ਉਹ ਸਾਡੇ ਨਾਲ ਰੋਟੀਆਂ ਵੱਧ ਖਾਂਦੇ ਨੇ ਜਾਂ ਘੱਟ ਆ ਜਾਂ ਜਿਸ ਤਰ੍ਹਾਂ ਵੀ ਆ, ਜੇ ਇਹ ਆਪਣੇ ਢਿੱਡ ਨਾ ਭਰਨ ਖਾਸ ਖਰੀ ਗੱਲ ਆ ਅਤੇ ਇਹ ਇੱਥੇ ਕੀ ਕੁਛ ਨਹੀਂ ਗਾ। ਇਹ ਬੱਚੇ ਇੱਥੇ ਸੈੱਟ ਕਰਨ, ਤੇ ਇਹਨਾਂ ਦੀਆਂ ਮੌਤਾਂ ਉੱਥੇ ਨਾ ਹੋਣ, ਕੰਮ ਇਹਨਾਂ ਨੂੰ ਮਿਲ ਨਹੀਂ ਡਏ, ਜਾਂ- ਜਾਂਦੇ ਹੈ ਨੇ ਜ਼ਿੰਦਗੀ ਬਤੀਤ ਕਰਨ ਵਾਸਤੇ ਇੱਕ ਦੂਜੇ ਦੇ ਸ਼ੌਂਕ ਚਾਅ ਨਾਲ, ਉਹ ਗੱਲਾਂ ਹੈ ਨਹੀਂ ਗੀਆਂ। ਅਤੇ ਇਹ ਮਤਲਬ ਇੱਥੇ ਇਹਨਾਂ ਨੂੰ ਰੱਖਣ ਅਤੇ ਇਹ ਨਾ ਮਰਨ ਅਤੇ ਨਾ ਇਹੋ ਜਿਹੇ ਜਲੂਸ ਨਿਕਲਣ। ਮੈਂ ਤਾਂ ਇਹੋ ਹੀ ਕਹੂੰਗਾ ਵੀ ਜੋ ਮੇਰਾ ਘਰ ਉਜੜਿਆ ਆ, ਅੱਗੋਂ ਹੋਰ ਨਾ ਕਿਸੇ ਦਾ ਉਜੜੇ। ਮੇਰੇ ਆਖੇ 'ਤੇ ਕਿਸੇ ਨੇ ਲੱਗਣਾ ਨਹੀਂ, ਨਾ ਮੇਰੀ ਸੁਣਨੀ ਆ। ਇਹ ਗੱਲਾਂ ਇੱਥੇ ਦੀਆਂ ਇੱਥੇ ਰਹਿ ਜਾਣੀਆਂ।
ਠੀਕ ਹੈ। ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਅੱਛਾ, ਜਿਹੜੀ ਇਹ ਘਟਨਾ ਵਾਪਰੀ ਆ ਇਹਦੇ ਬਾਰੇ ਦੱਸੋ ਥੋੜ੍ਹਾ।
ਇਹ ਮੇਰਾ ਭਾਂਜਾ ਸੀ, ਪਿਆਰਾ ਬੱਚਾ ਸੀ ਸਾਡਾ, ਅਤੇ ਤੇਰ੍ਹਾਂ ਮਾਰਚ ਨੂੰ ਇੱਥੋਂ ਗਿਆ ਜੀ ਅਤੇ ਤੇਰ੍ਹਾਂ ਅਪ੍ਰੈਲ ਨੂੰ ਸਾਨੂੰ ਨਾ ਗਿਆ।
ਇਹ ਕਿੱਦਾਂ ਘਟਨਾ ਵਾਪਰੀ ਜੀ?
ਸੁਣਨ 'ਚ ਆਇਆ ਕਿ ਉੱਥੇ ਕੰਮ ਤੋਂ ਆਇਆ ਸੀ ਵਾਪਸ, ਗੱਡੀਆਂ ਦਾ ਐਕਸੀਡੈਂਟ ਹੋਇਆ ਤਿੰਨਾਂ ਦਾ, ਇੱਕ ਗੱਡੀ ਜੰਪ ਹੋ ਕੇ ਉੱਤੇ ਚੜ੍ਹ ਗਈ।
ਕੀ ਮੰਗ ਕਰਦੇ ਜੀ ਸਰਕਾਰ ਕੋਲ?
ਸਰਕਾਰ ਕੋਲੋਂ ਅਸੀਂ ਕੀ ਮੰਗ ਕਰ ਸਕਦੇ ਹਾਂ? ਸਾਡੇ ਮਹਾਰਾਜ ਨੇ ਇੰਨਾ ਧੱਕਾ ਕੀਤਾ, ਸਰਕਾਰ ਕੋਲ ਅਸੀਂ ਕੀ ਮੰਗਣਾ?
ਚਲੋ ਉਹਦੀ ਲਾਸ਼ ਆ ਜੇ, ਇਹਦੇ ਬਾਰੇ ਕੋਈ ਮੰਗ ਤੁਹਾਡੀ?
ਇਹੋ ਹੀ ਹੈ ਸਾਡੀ ਕੇਂਦਰ ਸਰਕਾਰ ਨੂੰ ਅਪੀਲ ਆ ਕਿ ਸਾਡੇ ਬੱਚੇ ਨੂੰ ਇੱਥੇ ਪਹੁੰਚਾ ਦਿੱਤਾ ਜਾਵੇ ਤਾਂ ਅਸੀਂ ਉਹਦਾ ਅੰਤਿਮ ਦਰਸ਼ਨ ਕਰ ਲਈਏ।
ਠੀਕ ਹੈ ਜੀ।